ਕੁੜੀਓ, ਜੇ ਤੁਸੀਂ ਚਾਹੁੰਦੇ ਹੋ ਨਾ ਵੀ ਸਾਡੀ ਵਾਹ ਵਾਹ ਹੁੰਦੀ ਰਵੇ ਤੇ ਰਸੋਈ ਦੇ ਵਿੱਚ ਸਾਡੀ ਬੱਲੇ ਬੱਲੇ ਹੋਵੇ ਤੇ ਸਾਡੀ ਬਣਾਈ ਚੀਜ਼ ਸਾਰਾ ਪਰਿਵਾਰ ਪਸੰਦ ਕਰੇ, ਤਾਂ ਤੁਸੀਂ ਫਿਰ ਆਪਣੀ ਵੀਡੀਓ ਤੇ ਜਾਇਆ ਕਰੋ, ਪਹਿਲਾਂ ਲਾਈਕ ਦਾ ਬਟਨ ਦੱਬ ਦਿਆ ਕਰੋ, ਮੁੜ ਕੇ ਕਮੈਂਟ ਕਰ ਦਿਆ ਕਰੋ ਤੇ ਵੀਡੀਓ ਸਾਰੀ ਖੋਲ੍ਹ ਕੇ ਆਪਣੀ ਦੇਖਿਆ ਕਰੋ ਤੇ ਆਥਣੇ ਸ਼ਾਮ ਨੂੰ ਚੱਕਿਆ ਕਰੋ ਪਤੀਲਾ ਤੇ ਚੱਕ ਕੇ ਸਬਜ਼ੀ ਬਣਾ ਦਿਆ ਕਰੋ। ਮੈਂ ਕਹਿੰਦੀ ਹਾਂ, ਕੋਈ ਨਹੀਂ ਤੁਹਾਨੂੰ ਨਿੰਦਦਾ। ਜੇ ਸਬਜ਼ੀ ਤੋਂ ਜੀ ਅੱਕ ਗਿਆ, ਆਪਾਂ ਦਾਲ ਕੰਨੀ ਹੋ ਜਾਂਦੇ ਹਾਂ, ਦਾਲ ਤੋਂ ਜੀ ਅੱਕ ਜੇ ਆਪਾਂ ਚਟਨੀ ਕੰਨੀ ਹੋ ਜਾਂਦੇ ਹਾਂ, ਜੇ ਚਟਨੀ ਤੋਂ ਜੀ ਅੱਕ ਜੇ ਤਾਂ ਫਿਰ ਆਹ ਦੇਖੋ ਜੀ ਤੁਸੀਂ ਇੱਕ ਨਵਾਂ ਤਰੀਕਾ ਸਬਜ਼ੀ ਬਣਾਉਣ ਦਾ, ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਦੇ ਨਾਲ ਬਣਦੀ ਹੈ। ਤੇ ਆਪਾਂ ਨੂੰ ਪਤਾ ਵੀ ਗੰਢੇ ਟਮਾਟਰ ਤੇ ਆਪਣੇ ਹਰੀਆਂ ਮਿਰਚਾਂ ਸਾਰਿਆਂ ਦੇ ਘਰੇ ਹੁੰਦੀ ਹੈ, ਜੀਓ ਜੀ ਦੇ ਘਰੇ ਗੰਢੇ ਟਮਾਟਰ ਤੇ ਹਰੀਆਂ ਮਿਰਚਾਂ ਤਾਂ ਹੁੰਦੀਆਂ ਹੀ ਹੈ। ਆਲੂ ਕੱਦੂ ਭਾਵੇਂ ਨਾ ਹੀ ਹੋਣ, ਕੋਈ ਗੱਲ ਨਹੀਂ, ਗੋਭੀ ਨਾ ਹੋਵੇ, ਚੱਲ ਜੂਗਾ ਕੰਮ। ਪਰ ਸੌਖਾ ਤੇ ਆਸਾਨ ਤਰੀਕਾ, ਜੇ ਕੋਈ ਰਿਸ਼ਤੇਦਾਰ ਆ ਜੇ ਮੌਕੇ ਤੇ, ਤਾਂ ਵੀ ਚੱਕ ਕੇ ਤੁਸੀਂ ਇਹ ਵੱਢੋ ਤੇ ਬਣਾਓ। ਮੈਂ ਕਹਿੰਦੀ ਇੰਨਾ ਸਵਾਦ ਬਣਦਾ, ਬਹੁਤ ਹੀ ਜ਼ਿਆਦਾ ਸਵਾਦ ਬਣਦੀਆਂ ਨੇ। ਆਪਾਂ ਕੀ ਕਰਨੇ ਆ ਜੀ, ਮੈਂ ਜਿੰਨੀ ਕੁ ਬਣਾਉਣੀ ਤੁਸੀਂ ਆਪਦੇ ਹਿਸਾਬ ਨਾਲ ਬਣਾ ਲਿਓ, ਪਰ ਅੱਜ ਤੁਸੀਂ ਜ਼ਰੂਰ ਆਹ ਬਣਾਇਓ, ਅੱਜ ਨਾ ਤੁਸੀਂ ਘੋਲ ਕਰਿਓ। ਜੇ ਟੱਬਰ ਜ਼ਿਆਦੇ ਆ ਤਾਂ ਗੰਢੇ ਥੋੜ੍ਹੇ ਜਿਹੇ ਵੱਧ ਲੈ ਲਿਓ, ਜੇ ਟੱਬਰ ਛੋਟਾ ਹੈ ਤਾਂ ਭਾਵੇਂ ਤੁਸੀਂ ਮੇਰੇ ਵਾਂਗੂ ਦੋ ਲੈ ਲਿਓ ਜੀ। ਆਹ ਦੋ ਆਪਾਂ ਗੰਢੇ ਲੈ ਕੇ ਛਿੱਲ ਕੇ ਤੇ ਧੋਤੇ। ਕਈ ਮੇਰੀਆਂ ਸੂਝਵਾਨ ਭੈਣਾਂ ਇਹੋ ਜਿਹੀਆਂ ਵਿਚਾਰੀਆਂ ਬਹੁਤ ਹੀ ਜਿਹੜੀਆਂ ਜ਼ਿਆਦਾ ਸਿਆਣੀਆਂ ਤੇ ਸੁਚੱਜੀਆਂ ਨੇ, ਉਹ ਫਿਰ ਮੈਨੂੰ ਕਮੈਂਟ ਕਰਦੀਆਂ ਨੇ, ਕਹਿੰਦੀਆਂ ਜੀ ਤੁਸੀਂ ਗੰਢੇ ਤਾਂ ਧੋਤੇ ਨਹੀਂ। ਭੈਣੋ, ਮੈਂ ਵੀ ਨਹੀਂ ਕੂੜਾ ਖਾਂਦੀ, ਮੈਂ ਵੀ ਗੰਢੇ ਧੋ ਕੇ ਰੱਖਦੀ ਹਾਂ। ਬੇਟਾ, ਤੁਸੀਂ ਘਰੇ ਵੀ ਧਿਆਨ ਦਿਆ ਕਰੋ ਮੇਰਾ ਪੁੱਤ, ਬਾਹਲੀਆਂ ਸਿਆਣੀਆਂ ਨੇ, ਹਨਾ। ਚਲੋ ਕੋਈ ਗੱਲ ਨਹੀਂ, ਉਹਨਾਂ ਨੇ ਕਮੈਂਟ ਕਰਨੇ ਹੁੰਦੇ ਨੇ, ਕਰ ਦਿੰਦੀਆਂ। ਤੇ ਚੌਰਸ ਕੱਟ ਲਏ ਗੰਢੇ ਆਪਾਂ, ਕੋਈ ਇੰਚੀ ਟੇਪ ਨਹੀਂ ਚੱਕਣਾ, ਵੈਸੇ ਚੌਰਸ ਹੋ ਜਾਂਦੇ ਨੇ ਹੁੰਦੇ ਇਹ। ਤੇ ਆਪਾਂ ਟਮਾਟਰ ਵੀ ਚੌਰਸ ਕੱਟ ਲਏ ਤੇ ਹਰੀਆਂ ਮਿਰਚਾਂ ਵੀ ਕੱਟ ਲਈਆਂ। ਤੇ ਦੂਜੇ ਬੰਨੇ ਚੱਕ ਲਿਆ ਜੀ ਆਪਣਾ ਫਰਾਈ ਪੈਨ। ਫਰਾਈ ਪੈਨ ਦੇ ਵਿੱਚ ਆਪਾਂ ਨੇ ਕੀ ਕਰਨਾ ਜੀ, ਆਪਾਂ ਥੋੜ੍ਹਾ ਜਿਹਾ ਕੀ ਕਰਨਾ, ਤੇਲ ਪਾ ਲੈਣਾ। ਇਹ ਜ਼ਿਆਦਾਤਰ ਸਬਜ਼ੀ ਸਰ੍ਹੋਂ ਦੇ ਤੇਲ 'ਚ ਜ਼ਿਆਦਾ ਸਵਾਦ ਬਣਦੀ ਹੈਗੀ ਹੈ। ਇਹ ਵੀ ਸਬਜ਼ੀਆਂ ਦਾ ਅੱਡੋ ਅੱਡ ਸਿਸਟਮ ਹੁੰਦਾ ਜੀ, ਜਿਵੇਂ ਆਪਣੇ ਤੋਰੀਆਂ ਘਿਓ ਦੇ ਵਿੱਚ ਜ਼ਿਆਦਾ ਸਵਾਦ ਬਣਦੀਆਂ ਤੇ ਇਹ ਸਰ੍ਹੋਂ ਦੇ ਤੇਲ 'ਚ ਜ਼ਿਆਦਾ ਸਵਾਦ ਬਣਦੀ ਹੈ। ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ ਜੀ, ਤੇਲ ਧਰਤਾ ਤੇ ਤੇਲ ਨੂੰ ਥੋੜ੍ਹਾ ਜਿਹਾ ਗਰਮ ਹੋ ਜਾਣ ਦਿਓ। ਜਦੋਂ ਇਹ ਗਰਮ ਹੋ ਗਿਆ ਤੇ ਅੱਗੇ ਪ੍ਰਕਿਰਿਆ ਆਪਣੀ ਫੇਰ ਚੱਲੂਗੀ। ਜਦੋਂ ਇਹ ਥੋੜ੍ਹਾ ਜਿਹਾ ਗਰਮ ਹੋ ਗਿਆ, ਆਪਾਂ ਨੂੰ ਪਤਾ ਲੱਗ ਗਿਆ ਵੀ ਇਹ ਗਰਮ ਹੋ ਗਿਆ, ਹਨਾ, ਆਪਾਂ ਸੇਕ ਜਿਹਾ ਦੇਖ ਲਿਆ, ਤੇ ਆਪਾਂ ਸਭ ਤੋਂ ਪਹਿਲਾਂ ਪਿਆਜ਼ ਪਾਉਣੇ ਆ। ਸਾਰਿਆਂ ਤੋਂ ਪਹਿਲਾਂ ਵਿਚਾਰਿਆਂ ਦੀ ਇਹਨਾਂ ਦੀ ਵਾਰੀ ਆਉਂਦੀ ਹੈ। ਕਦੇ ਹੀ ਦੇਖ ਲਓ ਜੀ ਤੁਸੀਂ, ਜਦੋਂ ਵੀ ਵਾਰੀ ਆਊਗੀ ਵੀਡੀਓ ਦੇ ਵਿੱਚ ਨਹੀਂ, ਜਦੋਂ ਵੀ ਆਪਾਂ ਰਸੋਈ ਦੇ ਵਿੱਚ ਸਬਜ਼ੀ ਬਣਾਉਂਦੇ ਆ ਤੇ ਉਦੋਂ ਪਹਿਲਾਂ ਜਦੋਂ ਵੀ ਬਣਾਉਣ ਲੱਗਦੇ ਆ, ਪਹਿਲਾਂ ਵਿਚਾਰੇ ਗੰਢਿਆਂ ਦੀ ਵਾਰੀ ਆਉਂਦੀ ਹੈ। ਗੰਢੇ ਛਮਕਦੇ ਨੇ ਸਭ ਤੋਂ ਪਹਿਲਾਂ, ਇਹ ਵਿਚਾਰੇ ਔਖੇ ਹੁੰਦੇ ਨੇ ਤੇ ਇਹ ਜਾਂਦੇ ਨੇ ਜੀ ਆਪਣੇ ਸਰ੍ਹੋਂ ਦੇ ਤੇਲ ਦੇ ਵਿੱਚ। ਠੀਕ ਹੈ ਜੀ, ਸਰ੍ਹੋਂ ਦਾ ਤੇਲ ਹੋਵੇ, ਘਿਓ ਹੋਵੇ, ਹਨਾ, ਨਾਰੀਅਲ ਦਾ ਤੇਲ ਹੋਵੇ, ਪਰ ਵਾਰੀ ਵਿਚਾਰੀ ਇਹਨਾਂ ਦੀ ਆਉਂਦੀ ਹੈ। ਚੱਲ ਚੰਗਾ, ਇਹਨਾਂ ਨੂੰ ਅਹੁਦਾ ਪਹਿਲਾਂ ਮਿਲਿਆ ਵਿਆ, ਹਨਾ, ਨਹੀਂ ਤਾਂ ਇਹ ਰੁੱਸ ਕੇ ਬਹਿ ਜਾਣ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਜੀ, ਹਰੀਆਂ ਮਿਰਚਾਂ ਪਾ ਦੇਣੀਆਂ। ਦੇਖੋ ਹੁਣ ਤੁਸੀਂ ਗੰਢੇ ਤੇ ਹਰੀਆਂ ਮਿਰਚਾਂ ਕਿੱਡੀਆਂ ਸੋਹਣੀਆਂ ਲੱਗਦੀਆਂ ਨੇ, ਹਨਾ। ਹਰੀਆਂ ਮਿਰਚਾਂ ਜਦੋਂ ਪਾਤੀਆਂ ਨਾ ਤੇ ਫਿਰ ਇਹ ਵੀ ਥੋੜ੍ਹੀਆਂ ਜਿਹੀਆਂ ਤੜਕ ਲੈਣੀਆਂ ਨੇ। ਧਿਆਨ ਰੱਖਿਓ, ਇਹ ਸਬਜ਼ੀ ਦੇ ਵਿੱਚ ਆਪਾਂ ਗੰਢੇ ਥੋੜ੍ਹੇ ਜਿਹੇ ਕੱਚੇ ਰੱਖਣੇ ਹੈਗੇ, ਜ਼ਿਆਦੇ ਪਕਾਉਣੇ ਨਹੀਂ ਹੈਗੇ। ਅਗਰ ਜ਼ਿਆਦੇ ਪਕਾਉਂਗੇ ਤਾਂ ਫਿਰ ਇਹ ਸਵਾਦ ਨਹੀਂ ਬਣਨੀ। ਮੈਂ ਪਹਿਲਾਂ ਦੱਸ ਦਿੰਨੀ ਆ, ਆਪਾਂ ਇਹਦੇ 'ਚ ਮਸੱਦ ਨਹੀਂ ਮਾਰਨਾ, ਹਲਕਾ ਹਲਕਾ। ਇੱਕ ਆ ਮੇਰਾ ਖੁਰਚਣਾ ਇਹੋ ਜਿਹਾ ਵਿਚਾਰਾ, ਇੱਕ ਵੀਰ ਮੈਨੂੰ ਕਮੈਂਟ ਕਰੀ ਜਾਵੇ, ਕਹਿੰਦਾ ਜੀ ਸਬਜ਼ੀ ਤਾਂ ਚਲੋ ਠੀਕ ਹੈ, ਆਹ ਘਾਹ ਖੋਦਣ ਵਾਲੀ ਕਹਿੰਦਾ ਖੁਰਪੀ ਕਿਉਂ ਰੱਖੀ ਹੈ? ਬੇ ਵੀਰਾ, ਇਹ ਸਟੀਲ ਦਾ ਇਹ ਖੁਰਚਣਾ, ਕੀ ਪਤਾ ਤੈਨੂੰ, ਹਨਾ, ਤੂੰ ਰਸੋਈ ਦੇ ਵਿੱਚ ਜਾ ਕੇ ਦੇਖੀਂ, ਬੁੜੀਆਂ ਆਹੀ ਚੱਕੀ ਬੈਠੀਆਂ ਹੁੰਦੀਆਂ ਖੁਰਚਣੇ।
ਤੇ ਵੀਰ ਤਾਂ ਵਿਚਾਰੇ ਬਾਹਲਾ ਧਿਆਨ ਰੱਖਦੇ ਆ, ਪਤਾ ਨਹੀਂ ਤਾਂ ਭਾਈ ਰੋਟੀ ਸਬਜ਼ੀ ਵੀਰ ਬਣਾਉਂਦੇ ਨੇ, ਹੁਣ ਮੈਨੂੰ ਇਸ ਚੀਜ਼ ਦਾ ਨਹੀਂ ਪਤਾ। ਚੱਲ ਕੋਈ ਨਹੀਂ, ਤੁਸੀਂ ਵੀ ਦੱਸਿਓ ਕਮੈਂਟਾਂ ਦੇ ਵਿੱਚ ਇਹ ਖੁਰਚਣਾ ਕਿਵੇਂ ਲੱਗਿਆ ਤੁਹਾਨੂੰ, ਹਨਾ। ਤੇ ਉਸ ਤੋਂ ਬਾਅਦ ਆਪਾਂ ਪਾ ਦਿੰਦੇ ਹਾਂ ਜੀ ਟਮਾਟਰ। ਮੈਂ ਕਹਿੰਦੀ ਹਾਂ ਜਿਹੜੀ ਸਬਜ਼ੀ ਇਹ ਸਵਾਦ ਲੱਗਦੀ ਹੈ, ਪਤਲੇ ਪਤਲੇ ਬਣਾਇਓ ਫੁਲਕੇ, ਫੁਲਕਿਆਂ ਦੇ ਉੱਤੇ ਸਬਜ਼ੀ ਰੱਖਣੀ ਆ, ਆਪਾਂ ਕੌਲੀ ਦੇ ਵਿੱਚ ਨਹੀਂ ਪਾਉਣੀ, ਇਸ ਚੀਜ਼ ਦਾ ਧਿਆਨ ਰੱਖਿਓ। ਜਿਹੜੀ ਉੱਤੇ ਸਬਜ਼ੀ, ਜਿਵੇਂ ਆਪਾਂ ਚਟਣੀ ਬਣਾਉਂਦੇ ਆ ਨਾ, ਚਟਣੀ ਉੱਤੇ ਰੱਖ ਲੈਂਦੇ ਹਾਂ ਰੋਟੀਆਂ ਤੇ, ਹਨਾ, ਇਹ ਆਪਾਂ ਰੋਟੀਆਂ ਦੇ ਉੱਤੇ ਰੱਖਣੀ ਆ ਸਬਜ਼ੀ। ਤੇ ਮੈਂ ਤੁਹਾਨੂੰ ਦੱਸੂ ਵੀ ਆਪਾਂ ਕਿਹੜੇ ਤਰੀਕੇ ਨਾਲ ਇਹ ਖਾਣੀ ਹੈ, ਕਿਉਂਕਿ ਨਾਲੇ ਤਾਂ ਮੈਂ ਢਿੱਡ ਭਰ ਲੂੰਗੀ ਆਪਦਾ ਤੇ ਨਾਲੇ ਤੁਹਾਨੂੰ ਮੈਂ ਤਰੀਕਾ ਦੱਸ ਦੂੰਗੀ ਵੀ ਕਿਹੜੇ ਤਰੀਕੇ ਦੇ ਨਾਲ ਇਹ ਖਾਣੀ ਆ ਆਪਾਂ। ਠੀਕ ਹੈ ਜੀ। ਆ ਲਓ, ਹੁਣ ਹੋ ਗਈ ਨਾ ਤਿਆਰ। ਹੁਣ ਆਪਾਂ ਕੀ ਕਰਨਾ ਜੀ, ਇਹਦੇ ਵਿੱਚ ਪਾਤਾ ਜੀ ਹਲਕਾ ਫੁਲਕਾ ਨਮਕ, ਮਿਰਚ, ਹਲਦੀ। ਮਿਰਚਾਂ ਜ਼ਿਆਦਾ ਨਹੀਂ ਪਾਉਣੀ, ਮਿਰਚ ਥੋੜ੍ਹੀ ਜਿਹੀ ਪਾਉਣੀ ਹੈ, ਕਿਉਂਕਿ ਹਰੀਆਂ ਮਿਰਚਾਂ ਆਪਣੇ ਕੋਲ ਥੋੜ੍ਹੀਆਂ ਸੀਗੀਆਂ। ਤੇ ਹਲਦੀ ਪਾ ਦਿਓ ਤੇ ਨਮਕ ਪਾ ਦਿਓ ਜੀ ਇਹਦੇ ਵਿੱਚ, ਗਰਮ ਮਸਾਲੇ ਦੀ ਲੋੜ ਹੈ ਨਹੀਂਗੀ। ਆਪਾਂ ਇੰਨਾ ਨਹੀਂ ਤੜਕ ਫੜਕ ਕਰਨਾ ਇਹਨੂੰ ਵੀ ਆਪਾਂ ਨੂੰ ਗਰਮ ਮਸਾਲੇ ਦੀ ਲੋੜ ਪਵੇ। ਆਹ ਬਣ ਗਈ ਜੀ ਆਪਣੀ ਸਬਜ਼ੀ, ਹੋ ਗਈ ਤਿਆਰ। ਤੇ ਦੂਜੇ ਬੰਨੇ ਆਪਾਂ ਨੇ ਕੀ ਕਰਨਾ ਹੈਗਾ ਜੀ, ਤਵਾ ਧਰ ਲੈਣਾ। ਸਭ ਤੋਂ ਪਹਿਲਾਂ ਤਵਾ ਧਰ ਲਓ ਤੇ ਲੈ ਪਾ ਦਿਓ ਰੋਟੀ। ਮੈਂ ਕਹਿੰਦੀ ਹਾਂ ਪਤਲੀ ਜਿਹੀ ਪਾਤੀ ਰੋਟੀ, ਤਵਾ ਛੋਟਾ ਸੀ, ਨਹੀਂ ਤਾਂ ਰੋਟੀ ਆਪਣੀ ਇਦੂੰ ਵੀ ਵੱਡੀ ਹੋ ਜਾਂਦੀ। ਮੇਰਾ ਹੱਥ ਥੋੜ੍ਹਾ ਜਿਹਾ ਭਾਰਾ ਤੇ ਮੇਰੀਆਂ ਰੋਟੀਆਂ ਵੀ ਭਾਰੀਆਂ ਹੁੰਦੀਆਂ। ਉਹ ਭਾਈ ਨਿੱਕੇ ਨਿੱਕੇ ਫੁਲਕੇ ਮੈਨੂੰ ਨਹੀਂ ਆਉਂਦੇ ਬਣਾਉਣੇ, ਜਿਹੜੇ ਅੱਜ ਕੱਲ੍ਹ ਕੁੜੀਆਂ ਬਣਾਉਂਦੀਆਂ ਨੇ ਬਾਟੀ ਦੇ ਮੇਚ ਦੀਆਂ, ਉਹ ਨਹੀਂ ਮੈਨੂੰ ਆਉਂਦੀਆਂ। ਭਾਵੇਂ ਮੇਰੀ ਰੋਟੀ ਨਾ ਚੰਗੀ ਲੱਗੇ ਕਿਸੇ ਨੂੰ, ਪਰ ਮੇਰੀ ਰੋਟੀ ਹੁੰਦੀ ਹੈ ਡਬਲ, ਕਿਉਂਕਿ ਸਾਡੇ ਪਾਪਾ ਜੀ ਸੀਗੇ ਨਾ, ਤੇ ਜੇ ਕਿਤੇ ਰੋਟੀ ਛੋਟੀ ਬਣਾ ਲੈਣੀ, ਕਹਿੰਦਾ ਸਹੁਰੀਏ ਗਿਣਤੀ ਕਰਦੀ ਓ, ਇਹ ਮੂੰਹ 'ਚ ਹੀ ਤੁਰੀ ਫਿਰਦੀ ਰਹਿੰਦੀ ਹੈ, ਚੱਬੀ ਤਾਂ ਜਾਂਦੀ ਨਹੀਂ, ਮਾੜਾ ਮੋਟਾ ਆਟਾ ਲਾ ਲਿਆ ਕਰੋ ਤੁਸੀਂ। ਮੈਂ ਕਿਹਾ ਗੱਲ ਤਾਂ ਪਾਪਾ ਸਹੀ ਹੈ, ਬਸ ਸਾਨੂੰ ਉਦੋਂ ਦੀ ਇਹੋ ਜਿਹੀ ਆਦਤ ਬਣੀ ਹੈ, ਰੋਟੀ ਥੋੜ੍ਹੀ ਜਿਹੀ ਸਾਡੀ ਡਬਲ ਹੀ ਹੁੰਦੀ ਹੈਗੀ ਹੈ। ਲਓ ਜੀ, ਹੁਣ ਕਈ ਬੀਬੀਆਂ ਹੁਣ ਵਿੱਚ ਇਹਦੇ 'ਚ ਕਰਨਗੀਆਂ ਜੀ, ਉਹ ਕਮੈਂਟ ਕਰਨਗੀਆਂ। ਕਈ ਵੀਰ ਵੀ ਬੜੇ ਸੂਝਵਾਨ ਹੈ ਜੀ, ਬਹੁਤ ਸਿਆਣੇ, ਬਹੁਤ ਸੋਹਣੀਆਂ ਸੁਨੱਖੀਆਂ ਦਸਤਾਰਾਂ ਸਜਾਈਆਂ ਹੁੰਦੀਆਂ ਨੇ ਤੇ ਬਹੁਤ ਹੀ ਸੋਹਣੇ ਉਹਨਾਂ ਦੀ ਮਤਲਬ ਪਰਸਨੈਲਿਟੀ ਹੁੰਦੀ ਹੈ, ਤੇ ਫਿਰ ਉਹ ਕਮੈਂਟ ਕਰਦੇ, ਉਹ ਤੁਸੀਂ ਪੜ੍ਹਿਆ ਕਰੋ ਬਈ। ਤੇ ਬੜੇ ਸੋਹਣੇ ਸੋਹਣੇ ਮਤਲਬ ਕਿ ਉਹ ਉਹਨਾਂ ਦੇ ਵਿਚਾਰ ਹੁੰਦੇ, ਜੇ ਵਿਚਾਰ ਤਾਂ ਫਿਰ ਬੰਦਾ ਆਪਦੇ ਉਹੋ ਜਿਹੇ ਦੇਊ ਨਾ ਜੀ, ਜਿਹੋ ਜਿਹਾ ਉਹਨਾਂ ਦਾ ਦਿਮਾਗ ਹੋਊ। ਵਿਚਾਰ ਬੜੇ ਸੋਹਣੇ ਸੋਹਣੇ ਦਿੰਦੇ ਨੇ ਉਹ, ਦੇਖਿਆ ਕਰੋ ਭਾਈ ਤੁਸੀਂ। ਤੇ ਆਪਣਾ ਫੁਲਕਾ ਗਿਆ ਬਣ, ਤੇ ਬਣ ਗਿਆ ਜਦੋਂ, ਤੇ ਆਪਾਂ ਕੀ ਕਰਨਾ ਜੀ, ਇਹਨੂੰ ਉੱਤੇ ਲਿਆ ਰਾੜ, ਰਾੜ ਕੇ ਸਵਾਰ ਕੇ ਚੰਗੀ ਤਰ੍ਹਾਂ ਤੇ ਆਪਾਂ ਇਹਨੂੰ ਲਾਹ ਲੈਣਾ ਤੇ ਦੂਜੇ ਫੁਲਕੇ ਨੂੰ ਉੱਤੇ ਪਾ ਦੇਣਾ ਹੈਗਾ। ਦੂਜਾ ਫੁਲਕਾ ਆਪਣਾ ਤਿਆਰ ਹੀ ਆ, ਆਪਾਂ ਨਾਲ ਦੀ ਨਾਲ ਹੀ ਵੇਲ ਲੈਂਦੇ ਹਾਂ। ਇਹ ਆਪਾਂ ਇੱਕੇ ਲਖਤ ਸਾਰੇ ਟੱਬਰ ਨੂੰ ਰੋਟੀ ਖਵਾ ਦੇਣੀ ਹੈਗੀ ਹੈ। ਤੇ ਆਪਾਂ ਨੇ ਕੀ ਕਰਨਾ ਜੀ, ਸਾਰਾ ਕੁਝ ਹੋਇਆ ਤਿਆਰ। ਤੇ ਮੈਂ ਪਹਿਲਾਂ ਤਾਂ ਮੈਨੂੰ ਐਂ ਦੱਸੋ ਵੀ ਇਹ ਸੌਖੀ ਤੇ ਸਰਲ ਜਿਹੀ ਸਬਜ਼ੀ ਕਿਹਨੂੰ ਕਿਹਨੂੰ ਚੰਗੀ ਲੱਗੂ। ਆਪਾਂ ਹੁਣ ਦੇਸੀ ਘਿਓ ਨਾਲ ਲੈਣਾ ਚੋਪੜ, ਇਹਦੇ ਵਿੱਚ ਘਿਓ ਵੀ ਪੈ ਜਾਊਗਾ ਸਬਜ਼ੀ ਦੇ ਵਿੱਚ, ਬਹੁਤ ਵਧੀਆ ਸਬਜ਼ੀ ਬਣੀ ਹੈ। ਤੇ ਆਪਾਂ ਹੁਣ ਧਰਨ ਲੱਗੇ ਹਾਂ ਜੀ ਇਹਦੇ ਉੱਤੇ ਸਬਜ਼ੀ ਫੁਲਕੇ ਦੇ ਉੱਤੇ। ਆਪਾਂ ਆਪਦੇ ਦੋ ਫੁਲਕੇ ਲਾਹ ਲਏ ਤੇ ਚਲੋ ਦੇਖੀ ਜਾਊ ਜੀ ਦੂਜਿਆਂ ਦਾ ਕੀ ਬਣੂਗਾ, ਹਨਾ, ਦੂਜਿਆਂ ਦਾ ਜਿਹੜਾ ਕੁਝ ਬਣੂਗਾ ਦੇਖੀ ਜਾਊ। ਆਪਾਂ ਤਾਂ ਹੁਣ ਫਟਾਫਟ ਕੇਰਾਂ ਗਰਮ ਗਰਮ ਫੁਲਕੇ ਲੈਣੇ ਆ ਖਾ। ਤੇ ਭਾਈ ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ ਮੇਰੀ ਵੀਡੀਓ ਦੇਖਦੇ ਹੋ, ਲਾਇਕ ਕਮੈਂਟ ਕਰ ਦਿਆ ਕਰੋ ਕੁੜੀਓ। ਤੁਹਾਨੂੰ ਸੋਹਣੀ ਲੱਗੀ ਤਾਂ ਭਾਈ ਇਹਨੂੰ ਸੇਵ ਕਰਕੇ ਰੱਖ ਲਓ ਤੇ ਐਈਂ ਬਣਾ ਦਿਆ ਕਰੋ। ਮੈਂ ਕਹਿੰਦੀ ਹਾਂ ਘਰਦਿਆਂ ਨੂੰ ਖੁਸ਼ ਕਰ ਦਿਆ ਕਰੋ, ਮੈਂ ਪੂਰਾ ਖੁਸ਼ ਕਰਕੇ ਰੱਖਦੀ ਹਾਂ ਉਹਨਾਂ ਨੂੰ। ਐਂ ਰਹਿੰਦਾ ਵੀ ਇਹਦੇ ਵਰਗੀ ਸਬਜ਼ੀ।